ਥੋੜਾ।
ਫਰਨੈਲ ਸਾਰੀ ਡੁੱਲ ਗਈ ਜਾ, ਵਾਹਿਗੁਰੂ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ 'ਚ। ਤੇ ਇੱਕ ਅਸੀਂ ਚੀਜ਼ ਲੈ ਕੇ ਆਏ ਸੀ, ਫੁਸ ਫੁਸ ਕੀ ਹੁੰਦਾ ਉਹਨੂੰ, ਕੀ ਕਹਿੰਦੇ ਨੇ, ਕੀ ਕਹਿੰਦੇ ਨੇ, freshener, room room freshener.
ਉਹ freshener ਰੂਮ ਨਹੀਂ, ਵਰਾਂਡਾ ਫਰੈਸ਼ਨਰ।
ਉਹ ਉਹ ਹੈ ਹੁੰਦਾ ਤਾਂ ਰੂਮ ਫਰੈਸ਼ਨਰ ਹੀ ਹੈ। ਤੇ ਉਹ ਲੈ ਕੇ ਆਏ ਸੀ ਤੇ ਉਹ ਚਲਾ ਕੇ ਇੱਕ ਵਾਰ ਰੱਖ ਦਿੰਦੇ, ਇੱਕ ਵਾਰ ਕਰਦਾ ਫਿਰ ਉਸ ਤੋਂ ਬਾਅਦ ਸ਼ਾਂਤ, ਫਿਰ ਕੁਛ ਨਹੀਂ ਕਰਦਾ। ਹੁਣ ਜਾਂਦੇ ਹਾਂ, ਉਹਨੂੰ ਵਾਪਸ ਕਰਕੇ ਆਉਂਦੇ ਹਾਂ। ਇੱਥੇ ਲੰਘਦੇ ਗਲੀ 'ਚ ਸਾਡੇ ਨਾ ਦਰਖਤ ਆਉਂਦਾ ਹੈ, ਇਹਦੇ ਪੱਤੇ ਆ ਦੇਖੋ, ਸਾਰੇ ਪੱਤੇ ਦਿਲ ਵਾਲੇ ਨੇ।
ਨਿੱਚੂ ਨਾ ਮੈਨੂੰ ਨਹੀਂ ਗੈਸ ਉਸ ਰੰਗ ਦਾ ਦੇ।
ਆਹ ਦੇਖੋ ਨਾ, ਸਾਰੇ ਪੱਤੇ ਦਿਲ ਵਾਲੇ ਨੇ, ਸਾਰੇ ਪੱਤੇ ਜਿੰਨੇ ਵੀ ਨੇ ਸਾਰੇ। ਇਹ ਪੌਦਾ ਕਿਸ ਚੀਜ਼ ਦਾ ਪੇੜ ਹੈ, ਸਾਨੂੰ ਦੱਸਿਓ ਜ਼ਰੂਰ, ਸਾਡੇ ਸਮਝ ਨਹੀਂ ਆਈ ਇਹ ਚੀਜ਼। ਹੈ ਤੈਨੂੰ ਪਤਾ ਹੈ? ਤੈਨੂੰ ਕਿੱਥੋਂ ਪਤਾ ਹੋਣਾ?
ਤੁਹਾਨੂੰ ਹੀ ਨਹੀਂ ਪਤਾ, ਮੈਨੂੰ ਕੀ ਨਹੀਂ ਪਤਾ।
ਆ ਗਿਆ ਗੁੱਗਾ ਮੈੜੀ ਮੰਦਿਰ, ਉਹ ਉੱਤੇ ਤੱਕ ਉਧਰ ਹੀ ਬਣਿਆ ਹੋਇਆ ਜੀ। ਆ ਆ ਗਈ ਸਾਡੇ ਰਤੀਆ ਸ਼ਹਿਰ ਦੀ ਮਾਰਕੀਟ, ਕੱਪੜੇ ਦੀ ਦੁਕਾਨ।
ਜਵੈਲਰਸ।
ਇੱਧਰ ਕਿਹੜੀ ਦੁਕਾਨ ਸੀ ਉਹ?
ਆ ਨਹੀਂ ਸੀ, ਆ ਸੀ ਨਹੀਂ।
ਗਿਫਟ ਐਂਡ ਜਨਰਲ। ਕਹਿੰਦੇ ਚੱਲਦਾ ਨਹੀਂ ਸਹੀ। ਇਹ ਵੀਰੇ ਲੈ ਗਏ ਸੀ ਯਾਰ ਨਾ, ਇਹ ਚੱਲਣ ਨਹੀਂ ਲੱਗ ਰਿਹਾ ਸੀ। ਇੱਕ ਵਾਰ ਚੱਲ ਜਾਂਦਾ, ਇਹ ਦੁਬਾਰੇ ਨਹੀਂ ਚੱਲਦਾ। ਤੁਸੀਂ ਦੇਖੋ ਖੋਲ ਕੇ ਮਾੜਾ ਜਿਹਾ।
ਆ ਰੂਮ ਫਰੈਸ਼ਨਰ ਹੈਗਾ।
ਉਹਨੂੰ ਚਲਾ ਕੇ ਰੱਖ ਰੱਖਿਆ ਨਵਦੀਪ ਨੂੰ, ਉਹ ਲੱਗਣ ਲੱਗ ਰਿਹਾ ਵੀ ਆ ਚੱਲੂਗਾ ਕਦੋਂ, ਥੱਕੀ ਪਈ ਵਿਚਾਰੀ। ਨਵਦੀਪ ਹੋ ਚੁੱਕੀ ਹੈ ਬੋਰ। ਦਸ ਮਿੰਟ ਦਾ ਲਾਇਆ ਸੀ, ਦਸ ਮਿੰਟ ਸਾਨੂੰ ਜੇ ਕਿਤੇ ਕੰਮ ਹੁੰਦਾ ਨਾ, ਕਿਤੇ ਜਾਣਾ ਹੁੰਦਾ, ਦਸ ਮਿੰਟ ਉਹਨੂੰ ਚਾਰ ਵਾਰ ਹੋ ਜਾਂਦੇ ਆ। ਚੱਲਣ ਹੀ ਨਹੀਂ ਲੱਗ ਰਿਹਾ ਭਾਈ ਸਾਹਿਬ, ਘੰਟੇ ਬਾਅਦ ਚੱਲੇਂਗੇ। ਦਸ ਮਿੰਟ ਉਡੀਕਦੇ ਉਹਨੂੰ, ਇੱਕ ਘੰਟਾ ਹੋ ਗਿਆ ਸਾਨੂੰ। ਨਵਦੀਪ ਵੀ ਬੋਰ ਹੋ ਗਈ ਵਿਚਾਰੀ।
ਗਰਮੀ ਕਿੰਨੀ ਹੈ।
ਨਵਦੀਪ ਸੈਕਿੰਡ ਸੈਕਿੰਡ ਗਿਣ ਰਹੀ ਹੈ, ਕਿੰਨੇ ਸੈਕਿੰਡ ਚੱਲੂਗਾ।
ਤਿੰਨ, ਚਾਰ, ਫਾਈਵ, ਛੇ, ਸੈਵਨ, ਅੱਠ, ਨਾਈਨ, ਦਸ।
ਚੱਲੇ ਹੀ ਨਹੀਂ, ਇਹ ਵੀ ਨਹੀਂ ਚੱਲਿਆ। ਲੈ ਫੜਾ ਦੇ, ਟਾਈਮ ਜ਼ਿਆਦਾ ਹੋ ਗਿਆ, ਜਾਂ ਤਾਂ ਜ਼ਿਆਦਾ ਲਾ ਰੱਖਿਆ। ਆਪਾਂ ਸਿਲੈਕਟ ਕਰ ਲਿਆ, ਲੈ ਕੇ ਚੱਲੇ ਆਣ। ਠੀਕ ਹੈ ਨਵਦੀਪ, ਹੁਣ ਸਹੀ ਆਣਾ, ਦੇਖ ਲੈ, ਮੈਂ ਤੈਨੂੰ ਝਿੜਕੂਆਂ ਜਦੋਂ ਪੈਦਲ ਆਣਾ ਪਊਗਾ ਬਦਲਾਉਣ ਵਾਸਤੇ ਫਿਰ, ਦੇਖ ਲੈ ਇਹ।
ਮੈਂ ਮੈਂ ਕੀ ਕੀਤਾ? ਮੈਂ ਉਹਦੇ ਵਿੱਚ ਬੜੀ ਫਿਰਦੀ ਆ ਕਿ
ਭਾਈ ਸਾਹਿਬ ਦਾ ਵੀ ਯਕੀਨ ਹੈ, ਤੇਰਾ ਵੀ ਯਕੀਨ ਹੈ, ਮੈਨੂੰ ਨਹੀਂ ਹੈਗਾ ਨਾ।
ਮੇਰੇ ਤੇ ਵੀ ਨਹੀਂ ਹੈਗਾ, ਮੇਰੇ ਤੇ ਵੀ ਨਹੀਂ ਹੈਗਾ।
ਹੈ ਚੱਲ ਤੁਹਾਡੇ ਤੇ ਯਕੀਨ ਕਰਕੇ ਤਾਂ ਲੈ ਕੇ ਜਾਣ ਲੱਗ ਰਿਹਾ ਮੈਂ।
ਬਸ ਫਿਰ ਸਹੀ ਹੈ, ਚੀਜ਼ ਤਾਂ ਸਹੀ ਹੈ ਨਾ ਫਿਰ।
ਬਸ ਠੀਕ ਹੈ,
ਸੀਟ ਬਾਥ ਸੀਟ ਫੀਡਿੰਗ।
ਚੱਲ ਹੁਣ ਚੱਲੀਏ ਘਰੇ। ਹੈਂ, ਉਹ ਕੀ ਦੇਖੀ ਜਾਂਦੇ ਆ?
ਹਾਂਜੀ, ਕੁਛ ਨਹੀਂ, ਐਵੇਂ ਚੱਲੀ ਗਈ।
ਚੱਲ ਘਰੇ ਚੱਲੀਏ ਹੁਣ ਆਪਾਂ, ਠੀਕ ਹੈ।
ਚਲੋ, ਮਜ਼ਾ ਆ ਗਿਆ।
ਓਕੇ, ਚਲੋ ਘਰੇ ਚੱਲਦੇ ਆਂ ਜੀ। ਹਾਂਜੀ, ਅਸੀਂ ਆ ਗਏ ਜੀ ਘਰੇ ਤੇ ਨਵਦੀਪ ਨੂੰ ਹੁਣ ਘਰੇ ਛੱਡ ਕੇ ਤੇ ਮੈਂ ਚੱਲਿਆ ਦੁਕਾਨ ਤੇ। ਲੈ ਬੇਟਾ ਚਲੋ
ਬਾਏ।
ਜਾ ਆ ਚਲਾ ਲਵੀਂ ਹੁਣ, ਰੱਖ ਦੇ ਮੈਨੂੰ। ਕਿਵੇਂ ਦੱਸ ਕੇ ਦੱਸੇ, ਤੈਨੂੰ ਹੀ ਦੱਸਿਆ ਸੀ ਕਿਵੇਂ ਚੱਲਣਾ ਇਹ ਆ।
ਐਂ ਸਾਰਾ ਕੁਛ ਤਾਂ ਪਾ ਰੱਖਿਆ ਉਹਨਾਂ ਨੇ, ਚਾਲੂ ਕਰਕੇ ਪਾਤਾ ਸੀ ਵਿੱਚ।
ਹੈਂ, ਲੈ
ਹੋਰ ਕੀ, ਮੈਂ ਕਿਹਾ ਬੰਦ ਕਰਕੇ ਪਾਉਣਾ।
ਜਾ ਚੱਲ ਠੀਕ ਹੈ, ਮੈਂ ਚੱਲਿਆ ਦੁਕਾਨ ਤੇ ਜੀ।
ਬਾਏ ਬਾਏ।
ਆ ਗਿਆ ਦੁਕਾਨ ਤੇ ਤੇ ਚੱਲੀ ਜਾਂਦਾ ਭਾਈ ਸਾਹਿਬ। ਪਾਣੀ ਚਿੱਕੜ ਕਿਉਂ ਇੰਨਾ ਕਰ ਰੱਖਿਆ ਯਾਰ, ਕੀ ਚੱਕਰ ਹੈ ਤੁਹਾਡੇ? ਕੀ ਚੱਕਰ ਹੈ? ਚਿੱਕੜ ਦੇਖ ਯਾਰ, ਅੱਛਾ, ਐਂ ਕਰੇ ਕਰਦੇ ਹੋਗੇ। ਚਲੋ ਮੈਂ ਆ ਗਿਆ ਦੁਕਾਨ ਤੇ, ਹੁਣ ਬਾਪੂ ਨੂੰ ਭੇਜਦਾ ਘਰੇ, ਬਾਪੂ ਘਰੇ ਜਾਊਗਾ, ਫਿਰ ਮੈਂ ਦੁਕਾਨ ਤੇ ਮੇਰੀ ਡਿਊਟੀ ਇੱਥੇ ਆਉਣਾ। ਹਾਂਜੀ, ਮੈਂ ਆ ਗਿਆ ਸੀ ਦੁਕਾਨ ਤੋਂ ਘਰੇ ਤੇ ਹੁਣ ਚੱਲੇ ਹਾਂ ਅਸੀਂ ਬਾਜ਼ਾਰ, ਥੋੜੇ ਫਰਨਾਈਲ ਵਗੈਰਾ ਲੈ ਕੇ ਆਣੀ ਹੈ, ਜਾ ਕੇ ਆਣੇ ਆ। ਤਿਆਰ ਹੋਈਆਂ ਬੈਠੀਆਂ ਦੋਵੇਂ ਮਾਵਾਂ ਧੀਆਂ। ਨਵਦੀਪ ਤੂੰ ਨਹੀਂ ਜਾਣਾ ਹੁਣ, ਠੀਕ ਆ ਨਾ?
ਮੈਂ ਤਾਂ ਨਹੀਂ ਜਾਂਦੀ।
ਆਹੋ,
ਮੈਂ ਕਦੋਂ ਜਾਣਾ? ਮੈਂ ਦੋ ਵਾਰ ਗੇੜ ਕੱਟ
ਤੇਰੀ ਮਾਂ ਜਾਗ ਪਈ ਹੈਂ?
ਜਾਗ ਪਈਆਂ।
ਜਾਗ ਪਈ ਐ। ਇੱਕ ਵਾਰ ਰਾਤੀ ਲਈ ਸੁੱਤੀ, ਸਾਰਾ ਦਿਨ ਹੀ ਸੁੱਤੀ ਰਹੀ ਕਿਉਂਕਿ ਦਵਾਈ ਲਈ ਸੀ ਨਾ।
ਦਵਾਈ ਦਵਾ ਇੰਝ ਦਵਾਉਂਦੇ ਨੇ ਕਿ ਚਾਰ ਚਾਰ ਦਿਨ ਅੱਖਾਂ ਨਹੀਂ ਖੁੱਲਦੀਆਂ ਹੈਗੀਆਂ ਨੇ।
ਹੁਣ ਕੀ ਕਰੀਏ ਫਿਰ, ਦਿਮਾਗ ਤੇ ਦਾ ਸਿਰ ਜ਼ਿਆਦਾ ਦਰਦ ਹੋਣ ਲੱਗ ਜਾਂਦਾ, ਫਿਰ ਦਵਾਈ ਦੇਣੀ ਪੈਂਦੀ ਹੈ, ਮਜਬੂਰੀ ਹੈ। ਅਜੇ ਪਾਣੀ ਪਾ ਦੇ ਦੋਨਾਂ 'ਚ, ਮਿੱਟੀ ਲੈ ਕੇ ਆਣੀ ਹੈ, ਮਿੱਟੀ ਨਹੀਂ ਲੈ ਕੇ ਆਏ ਅਜੇ। ਹਾਂਜੀ, ਆ ਦੋ ਪੌਦੇ ਲੈ ਕੇ ਆਏ ਸੀ, ਦੋਨੇ ਵਿਚਾਰੇ ਉਵੇਂ ਪਏ ਨੇ। ਚੱਲ ਇਧਰ ਵੀ ਪਾ ਦੇ ਪਾਣੀ, ਇਹਦੇ 'ਚ ਵੀ ਪਾ, ਥੱਕ ਨਾ ਗਈ ਨਾਲੇ ਪਾ ਇਧਰ, ਉਹ 'ਚ ਵੀ ਪਾ ਦੇ, ਨਿੱਕੇ ਪੌਦੇ 'ਚ ਵੀ ਪਾ ਦੇ, ਪਾ ਦੇ, ਇਸ ਤਰ੍ਹਾਂ ਪਾ ਦੇ ਉੱਤੇ, ਕੋਈ ਨਹੀਂ, ਮਿੱਟੀ ਗਿੱਲੀ ਹੋ ਜਾਏਗੀ ਨਾ ਇੱਕ ਵਾਰ।
ਗੁਰੂ ਆਜਾ ਆਜਾ ਗੁਰੂ ਆਜਾ, ਗੁੰਮੀ ਗੁੰਮੀ ਕਰਨ ਚੱਲੀ, ਆਜਾ ਆਜਾ।
ਥੋੜਾ ਥੋੜਾ ਕਰਕੇ ਪਾਇਆ ਕਰਦੇ, ਨਹੀਂ ਤਾਂ ਬਾਹਰ ਨਿਕਲ ਜਾਂਦਾ ਪੁੱਤ, ਥੋੜਾ ਥੋੜਾ ਕਰਕੇ। ਹਾਂ ਚਲੋ, ਲਾ ਕੇ ਗੇਟ ਤੇ ਅਸੀਂ ਚੱਲੇ ਆਉਣਾ, ਠੀਕ ਹੈ ਜੀ।
ਨਹੀਂ ਆਂਦਾ, ਬਾਏ।
ਜਾ ਕੇ ਅੱਜ ਅਸੀਂ ਪੰਜ ਦਿਨਾਂ ਬਾਅਦ, ਛੇ ਦਿਨਾਂ ਬਾਅਦ ਬੋਲੇ ਹਾਂ ਅਸੀਂ, ਠੀਕ ਹੈ, ਪੰਜ ਛੇ ਦਿਨਾਂ ਬਾਅਦ ਗੁੱਸੇ ਹੁੰਦਾ ਤੇਰੇ ਦਿਮਾਗ।
ਪੰਜ ਛੇ ਗੁੱਸੇ ਹੁੰਦਾ ਤੇ ਫਿਰ ਮੇਰੇ ਦਿਮਾਗ ਤੇ ਟੈਨਸ਼ਨ ਹੋ ਜਾਂਦੀ ਹੈਗੀ, ਫਿਰ ਮੈਂ ਬਸ।
ਨਹੀਂ ਬੋਲੇ ਨਹੀਂ, ਇਹ ਵੀ ਨਹੀਂ ਬੋਲੀ ਤੇ ਮੈਂ ਵੀ ਨਹੀਂ ਬੋਲਿਆ, ਠੀਕ ਹੈ।
ਹਾਂ, ਮੈਂ ਵੀ ਨਹੀਂ ਬੋਲੀ।
ਵੈਸੇ ਨਜ਼ਾਰਾ ਆਇਆ, ਨਾ ਕੁਛ ਲਿਆਣਾ, ਨਾ ਕੋਈ ਝੰਜਟ, ਨਾ ਕੋਈ ਲੈਣਾ ਦੇਣਾ, ਚਟਨੀ ਨਾਲ ਕੁੱਟ ਕੇ ਰੋਟੀ ਖਾ ਲੈਂਦੇ ਸੀ ਯਾਰ, ਕਮਾਲਾਂ ਹੋਈਆਂ।
ਮੈਂ ਤਾਂ ਕੁੱਟਦੀ ਹੀ ਨਹੀਂ ਸੀ।
ਤੂੰ ਨਹੀਂ ਕੁੱਟਦੀ ਸੀ ਕਿਵੇਂ ਵੀ ਲਾ ਲਓ, ਤੂੰ ਨਹੀਂ ਕੁੱਟਦੀ, ਕਿਸੇ ਨੇ ਤਾਂ ਕੁੱਟੀ ਹੋਣੀ ਕਿ ਆਸਮਾਨ ਤੋਂ ਡਿੱਗ ਗਈ ਸੀ।
ਹਾਂ ਹਮ।
ਆਏ ਠੀਕ, ਨਜ਼ਾਰਾ ਆਇਆ ਪੰਜ ਛੇ ਦਿਨ ਹੋਣਾ, ਫਿਰ ਦੁਬਾਰੇ ਜੰਜਾਲਾਂ ਦੀ ਜ਼ਿੰਦਗੀ ਪੈ ਗਈ ਹੈ, ਫਿਰ ਚੱਲਿਆ ਬਾਜ਼ਾਰ ਹੋਣਾ।
ਹਾਂ, ਖਰਚਾ ਖਰਚਾ ਤਾਂ ਹੋਇਆ ਹੀ।
ਖਰਚੇ ਦਾ ਘਰ, ਖਰਚੇ ਦਾ ਘਰ ਉੱਠ ਪਿਆ ਹੋਣਾ। ਆਪਾਂ ਆ ਗਏ ਦੁਕਾਨ ਤੇ ਜੀ, ਇੱਥੇ ਫਰਨਾਈਲ ਵਗੈਰਾ ਇੱਥੋਂ ਲੈ ਕੇ ਜਾਂਦੇ ਹੁੰਦੇ ਆ, ਸਹੀ ਮਿਲਦੀ ਹੈ ਚੀਜ਼ ਵੈਸੇ ਤੇ।
ਵਧੀਆ ਵਾਲੀ ਜੀ ਦੇਵਾ ਜੇ।
ਕਿੰਨੇ?
ਛੇ ਸੌ।
ਚਲ ਠੀਕ ਆ, ਹੋ ਗਿਆ ਸਮਾਨ ਸਾਰਾ ਪੈਕ ਹੋ ਗਿਆ ਜਿੰਨਾ ਵੀ ਜੀ?
ਹੂੰ, ਹੋ ਗਿਆ, ਲਈ ਜਾਂਦਾ ਵੀਰਾ।
ਚਲ ਠੀਕ। ਸਾਡੀ ਫਰਨਾਈਲ ਡੁੱਲ ਗਈ ਸਾਰੀ ਇੱਥੇ।
ਚੱਲ ਕੋਈ ਗੱਲ।
ਅੱਛਾ, ਪਰ ਕੀ ਹਾਲ ਆ ਵੀਰ?
ਬੱਚਾ ਹੈ ਥੋੜਾ
ਸਾਡੀ ਫਰਨੈਲ ਸਾਰੀ ਡੁੱਲ ਗਈ ਜਾ, ਵਾਹਿਗੁਰੂ। ਕਿੰਨੇ ਅੱਧੇ ਅੱਧੇ ਬੋਤਲਾਂ ਡੁੱਲ ਗਈਆਂ ਨਾ।
ਆਟੋ ਰਹੀ।
ਚੱਲ ਹੋ ਗਿਆ ਜਿਹੜਾ ਕੁਝ ਹੋਣਾ ਸੀ, ਵਲੋਗ ਬਣ ਗਿਆ, ਕੰਮ ਖਰਾਬ ਹੀ ਹੋ ਗਿਆ ਨਾ।
ਹੋਰ
ਜਾ ਯਾਰ, ਕਹਿੰਦਾ ਸਾਡੇ ਕਿੰਨੇ ਮਾਰਦੇ ਹੋਰ ਸਾਰਾ ਜਾਮ ਲੱਗ ਗਿਆ ਸਾਡੀ ਫਰਨੈਲ ਦੇ ਕਾਰਨ।
ਆ ਸਾਰੇ ਪਿੱਛੇ ਜਾਮ ਜੂਮ ਲੱਗ ਗਿਆ, ਸਾਰੇ ਕਹੀ ਜਾਂਦੇ, ਸਾਰੇ ਹੀ ਦੁਖੀ ਹੋ ਗਏ।
ਤੂੰ ਸਕੂਟੀ ਮੋੜਨੀ ਪਈ ਸੀ ਕਿਉਂਕਿ ਅੱਗੇ ਕੰਮ ਚੱਲ ਰਿਹਾ ਜੀ, ਅੱਗੇ ਬੰਦ ਹੈ ਇੱਥੋਂ ਸਾਰਾ, ਤਾਂ ਹੀ ਮੋੜਿਆ ਨਾ, ਤਾਂ ਸਕੂਟੀ ਉੱਤੇ ਪਈ ਸੀ ਫਰਨੈਲ, ਡਿੱਗ ਗਈ।
ਤੇ ਤਾਂ ਹੀ ਤਾਂ ਉਹ ਝਟਕਾ ਲੱਗ ਗਿਆ ਸਾਰੇ।
ਚਲੋ ਬਾਈ,
ਤੇ ਦੁਕਾਨਦਾਰ ਵੀ ਇਤਨਾ ਬਹਿਸਬਾਜ਼ੀ ਐਤਕੀ ਕੀਤੀ ਬਹੁਤ ਜ਼ਿਆਦਾ, ਉਹਦੀ ਹਾਈ ਲੱਗ ਗਈ।
ਹੋਰ ਦੁਕਾਨ ਵਾਲੇ ਨੇ ਲੈ ਇੰਨਾ ਰੇਟ ਇੰਨਾ ਰੇਟ, ਉਹਦੇ ਬੋਲਬਾਣੀ ਦੇ ਕਾਰਨ ਹੀ ਹੋ ਗਿਆ।
ਨਾਲੇ ਰੇਟ ਚੇਂਜ ਕਰ ਦਿੱਤਾ ਬਿਲਕੁਲ ਹੀ।
ਹੋਰ ਕੀ, ਰੇਟ ਚੇਂਜ ਕਰਤਾ, ਰੇਟ ਵਧਾਤਾ ਭਾਈ ਸਾਹਿਬ ਨੇ।
ਪਹਿਲੇ ਤਾਂ ਗਾਹਕ ਬਣਾ ਲੈਂਦੇ ਨੇ ਇੰਨਾ ਦੱਸ ਕੇ, ਤੇ ਫਿਰ ਬਾਅਦ ਵਿੱਚ ਕਹਿ ਦਿੰਦੇ ਨੇ ਨਹੀਂ ਇਹ ਤੁਸੀਂ ਤੁਹਾਨੂੰ ਭੁਲੇਖਾ ਲੱਗਦਾ ਹੈਗਾ।
ਹੋਰ ਗਲਤ ਕਰਿਆ, ਗਲਤ ਸਿਸਟਮ ਹੈ। ਚਲੋ ਠੀਕ ਹੈ, ਤੂੰ ਮੁੜ ਕੇ ਹੋਰ ਭਾਲ ਲਾਂਗੇ ਦੁਕਾਨਾਂ, ਜ਼ਰੂਰ ਜਾਣਾ ਉੱਥੇ। ਸਬਜ਼ੀ ਵਾਲੀ ਦੁਕਾਨ ਤੇ ਆ ਗਈ, ਸਬਜ਼ੀ ਲੈਣਾ, ਫਿਰ ਚੱਲਦੇ ਆਂ ਘਰੇ। ਇਧਰ ਫਰੂਟ ਵੀ ਹੈ, ਫਰੂਟ ਤਾਂ ਸ਼ਾਇਦ ਪਿਆ ਹੈ ਘਰੇ।
ਸਬਜ਼ੀ ਲੈ ਕੇ ਫਿਰ ਆਪਾਂ ਚੱਲੇ ਘਰੇ ਜੀ। ਠੀਕ ਹੈ ਜੀ, ਫਰਨੈਲ ਡੁੱਲ ਗਈ ਅੱਜ, ਕੰਮ ਥੋੜਾ ਖਰਾਬ ਹੋਇਆ ਹੈ।
ਸਬਜ਼ੀ ਕਿਹੜੀ ਪਾਣੀ ਹੈ? ਤੋਰੀਆਂ।
ਤੇਰੀ ਮਰਜ਼ੀ ਹੈ, ਜਿਹੜੀ ਸਹੀ ਲੱਗਦੀ ਹੈ ਲੈ ਲੈ। ਸਬਜ਼ੀ ਮਹਿੰਗੀ ਹੋ ਗਈ,
ਬਹੁਤ ਜ਼ਿਆਦਾ।
ਪੰਜ ਛੇ ਦਿਨ ਗੁੱਸੇ ਰਹੀ ਇਹਨੇ ਜੀ ਮਹਿੰਗੀ ਹੋ ਗਈ ਸਬਜ਼ੀ ਯਾਰ, ਕਮਾਲ ਹੋ ਗਈ ਹੈ ਯਾਰ। ਆਂਦਾ ਤਾਂ ਗੁੱਸੇ ਹੋਣ ਦੀ ਟਾਲ ਕਰਦਾ ਕਿ ਨਹੀਂ, ਸਾਰਾ ਬਾਜ਼ਾਰ ਮਹਿੰਗਾ ਹੋ ਜਾਣਾ।
ਲੈ ਪੈਸੇ
ਠੀਕ ਹੈ ਨਾ? ਲਓ ਜੀ ਘਰੇ ਹੁਣ ਹਵਾ ਸਹੀ ਲੱਗੀ ਜਾਂਦੀ ਹੈ ਨਾ?
ਵੀ ਇੰਨੀ ਬਹੁਤ ਜ਼ਿਆਦਾ ਲੱਗੀ ਜਾਂਦੀ ਹੈਗੀ ਹੈ।
ਨਹੀਂ, ਹੁਣ ਹਵਾ ਨਹੀਂ ਲੱਗੀ ਜਾਂਦੀ ਸਹੀ, ਹੁਣ ਹਵਾ ਸਹੀ ਨਹੀਂ ਲੱਗੀ ਜਾਂਦੀ।
ਹੈਂ? ਹੁਣ ਸਹੀ ਲੱਗੀ ਹੁੰਦੀ, ਉੱਥੇ ਤਾਂ ਖੜੀ ਸੀ ਤਾਂ ਇਤਨੇ ਪਸੀਨੋ ਪਸੀਨ ਹੋ ਗਈ ਬਹੁਤ ਜ਼ਿਆਦਾ।
ਆ ਠੀਕ, ਹਾਂ ਚਲੋ ਬਾਈ ਘਰੇ ਚੱਲ ਕੇ ਹੁਣ ਰੁਕਦੇ ਆ ਸਿੱਧੇ। ਠੀਕ ਹੈ ਜੀ। ਗੋਰੂ ਆ ਗਿਆ ਭੱਜਾ ਭੱਜਾ। ਗੋਰੇ ਕੀ ਖਾਣਾ ਹੈ, ਕੀ ਖਾਣਾ ਹੈ? ਚੀਜ਼ ਤਾਂ ਲੈ ਨਹੀਂ ਤੇਰੇ ਵਾਸਤੇ, ਸੇਬ ਪਏ ਨੇ। ਚਲੋ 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 ਅੱਗੇ ਚਲੋ, ਅੱਗੇ ਚਲੋ, ਅੱਗੇ ਚਲੋ, ਚਲੋ ਚਲੋ। ਇਹ ਨਾਲ ਨਾਲ ਹੀ ਜਾਂਦਾ ਬਸ, ਆ ਜਾ ਮੈਂ ਤਾਂ। ਆ ਲੈ ਆ ਲੈ, ਹੁਣ ਇੱਧਰਲੇ ਪਾਸੇ ਹੋ ਗਿਆ। ਲਓ ਜੀ ਆ ਗਏ ਅਸੀਂ ਘਰੇ। ਨਵਦੀਪ ਆਓ, ਆ ਗੋਰੂ ਦੇਖੋ, ਗੋਰੂ ਦੇਖੋ। ਐ ਕੀ ਚਾਹੀਦਾ? ਅਸੀਂ ਘਰੇ ਆ ਗਏ ਫਰਨੈਲਾ ਫਰਨੈਲਾ ਡੋਲ ਕੇ। ਨਵਦੀਪ ਅਸੀਂ ਸੜਕ ਤੇ ਪੋਚਾ ਲਾ ਕੇ ਆਏ ਆ, ਸੜਕ ਤੇ ਤੇਰੀ ਮੰਮੀ ਨੇ ਪੋਚਾ ਲਾਇਆ ਉੱਥੇ। ਹੋਰ ਕੀ, ਪੂਰਾ ਚੰਗੇ ਤਸੱਲੀ ਨਾਲ। ਘਰੇ ਨਹੀਂ ਫਰਨੈਲ ਨਹੀਂ ਪਾਈ ਜਿੰਨੀ ਉੱਥੇ ਪਾਈ ਐ ਤੇ
ਸਾਰੀ ਡੁੱਲ ਸਾਰਾ ਡੁੱਲ ਗਈ ਹੈਗੀ।
ਸਾਰੀ ਗੱਲ ਗਈ। ਹੋਰ ਕੀ ਸਾਰੀ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਦੁਕਾਨ ਤੋਂ, ਰੋਟੀ ਪਾਣੀ ਖਾਣਾ ਪੀਣਾ ਆਪਣਾ ਹੋ ਗਿਆ, ਹੁਣ ਹੋ ਗਿਆ ਸੌਣ ਦਾ ਟਾਈਮ। ਇੱਧਰ ਸਾਰੇ ਸੁੱਤੇ ਪਏ ਨੇ, ਮਨਪ੍ਰੀਤ ਵੀ ਸੌਂ ਗਈ, ਹਰਮਨ ਵੀ ਸੌਂ ਗਿਆ। ਠੀਕ ਹੈ ਜੀ, ਆਪਾਂ ਕਰਦੇ ਹਾਂ ਇਸ ਵਲੋਗ ਨੂੰ ਐਂਡ, ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।